ਆਪੋਜੀਸ਼ਨ ਲੀਡਰ ਕੋਈ ਛੋਟੀ ਪੋਸਟ ਨਹੀਂ ਹੁੰਦੀ। ਤਾਂ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਮੁਕੱਦਰ ਕਿਸਮਤ ਹੈ, ਉਹ ਕੰਮ ਕਰਦੀ ਰਹੀ ਹੈ। ਜੇ ਤਾਂ ਗੁਣਾਂ ਨੂੰ ਦੇਖਾਂ ਤੇ ਗੁਣ ਤੇ ਉਹਨਾਂ ਦੇ ਵਿੱਚ ਟੈਂਟ ਲਾਉਣ ਵਾਲੇ ਹੀ ਹੈ, ਲੀਡਰੀ ਵਾਲੇ ਨਹੀਂ ਹੈ। ਚਰਨਜੀਤ ਸਿੰਘ ਚੰਨੀ ਤਾਂ ਲੋਕਾਂ ਤੋਂ ਮੂੰਹ ਮੋੜ ਕੇ ਆਏ ਆ ਇੱਥੇ ਚਮਕੌਰ ਸਾਹਿਬ ਤੋਂ। ਲੋਕ ਉੱਥੇ ਲੱਭ ਰਹੇ ਆ ਚੰਨੀ ਸਾਹਿਬ ਕਿੱਥੇ ਨੇ। ਮੈਂ ਤਾਂ ਇੱਥੇ ਹੀ ਆ। ਹਾਂ, ਇਹ ਗੱਲ ਹੈਗੀ ਹੈ ਕਿ ਰੂਲਿੰਗ ਪਾਰਟੀ ਦੇ ਵਿੱਚ ਜਾਵਾਂਗੇ ਤਾਂ ਸ਼ਹਿਰ ਦੇ ਲਈ ਚਾਰ ਕੰਮ ਵੀ ਚੰਗੇ ਕਰਾ ਦੇਵਾਂਗੇ। ਹੋਰ ਆਪਣਾ ਕੀ ਮਕਸਦ ਹੈ?
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਜਿੱਤਾਂਗੇ, ਦੂਜੇ ਪਾਸੇ ਕਾਂਗਰਸ ਇਲਜ਼ਾਮ ਲਗਾ ਰਹੀ ਹੈ ਕਿ ਬਈ ਰਾਮ ਦੇ ਨਾਂ ਤੇ ਕਿੰਨੀ ਵੋਟ ਲਵਾਂਗੇ, ਇਸ ਵਾਰੀ ਪੰਜਾਬ ਦੇ ਵਿੱਚ ਰਾਮ ਦੇ ਨਾਮ ਤੇ ਵੋਟ ਨਹੀਂ ਮਿਲੇਗੀ।
ਗੱਲ ਹੈ ਕਿ ਜਿਹੜੇ ਸਾਡੇ ਧਾਰਮਿਕ ਸਥਾਨ ਹੈ, ਉਹ ਵੋਟਾਂ ਦੇ ਕੇਂਦਰ ਨਹੀਂ ਹੈ, ਉਹ ਸ਼ਰਧਾ ਦੇ ਕੇਂਦਰ ਹੈ। ਤਾਂ ਕਾਂਗਰਸ ਹੈ ਜਿਹੜੀ ਇਹਨੂੰ ਵੋਟਾਂ ਦੇ ਨਾਲ ਤੋਲਦੀ ਹੈ।
ਇਸ ਵਕਤ ਸੁਸ਼ੀਲ ਕੁਮਾਰ ਰਿੰਕੂ ਹੋਰੀ ਬਾਰ ਐਸੋਸੀਏਸ਼ਨ ਦੇ ਵਿੱਚ ਪਹੁੰਚੇ ਨੇ, ਵਕੀਲਾਂ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਵੋਟਾਂ ਨੂੰ ਵੀ ਲੈ ਕੇ ਗੱਲਬਾਤ ਜਿਹੜੀ ਹੈ ਉਹ ਹੋਈ ਹੈ। ਕਾਫੀ ਲੋਕ ਜਿਹੜੇ ਨੇ ਉਹ ਮੌਜੂਦ ਸੀਗੇ, ਜਿਨ੍ਹਾਂ ਨੇ ਕਿਹਾ ਕਿ ਬਈ ਅਸੀਂ ਸਮਰਥਨ ਜਿਹੜਾ ਹੈ ਉਹ ਪ੍ਰੋਪਰ ਸਮਰਥਨ ਦੇਵਾਂਗੇ ਅਤੇ ਲਗਾਤਾਰ ਸੁਰਖੀਆਂ ਵੀ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰਸੋਂ jalandhar ਦੇ ਵਿੱਚ ਨਰਿੰਦਰ ਮੋਦੀ ਹੋਰਾਂ ਵੱਲੋਂ ਜਿਹੜਾ ਹੈ ਉਹ ਇੱਕ ਦੌਰਾ ਕੀਤਾ ਜਾਵੇਗਾ, ਇੱਕ ਰੈਲੀ ਕੀਤੀ ਜਾਵੇਗੀ, ਜਿਸ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਦੇ ਹੱਕ ਦੇ ਵਿੱਚ ਨਾਰਾ ਮਾਰਿਆ ਜਾਵੇਗਾ ਤੇ ਇਕੱਠ ਵੀ ਕਾਫੀ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਇਕੱਠਾ ਜਿਹੜਾ ਹੈ ਉਹ ਕੀਤਾ ਜਾਵੇਗਾ। ਸੁਸ਼ੀਲ ਕੁਮਾਰ ਰਿੰਕੂ ਹੋਰੀ ਨੇ, ਗੱਲਬਾਤ ਵੀ ਕਰਾਂਗੇ ਅਤੇ ਜਾਣਨ ਦੀ ਵੀ ਜਿਹੜੀ ਹੈ ਉਹ ਕਈ ਚੀਜ਼ਾਂ ਨੇ ਉਹ ਕੋਸ਼ਿਸ਼ ਕਰਾਂਗੇ। ਰਿੰਕੂ ਸਾਹਿਬ, ਚਰਨਜੀਤ ਸਿੰਘ ਚੰਨੀ ਹੋਰੀ ਕਹਿੰਦੇ ਪਏ ਨੇ ਕਿ ਬਈ ਇਹ ਬੰਦਾ ਜਿਸ ਦਾ ਸਟੈਂਡ ਕੋਈ ਨਹੀਂ, ਉਸ ਨੂੰ ਲੋਕ ਵੋਟ ਕਿਵੇਂ ਪਾਉਣਗੇ ਤੇ ਕਿਹੜੇ ਮੂੰਹੇ ਲੋਕਾਂ ਤੱਕ ਜਾ ਰਹੇ ਨੇ, ਜਿਸ ਨੇ ਤਿੰਨ ਤਿੰਨ ਦੋ ਦੋ ਵਾਰੀ ਜਿਹੜੀ ਉਹ ਪਾਰਟੀ ਬਦਲੀ ਹੋਈ।
ਯਾਰ, ਗੱਲ ਪਾਰਟੀ ਦੀ ਨਹੀਂ ਹੈ, ਲੋਕਾਂ ਤੋਂ ਮੂੰਹ ਤੇ ਨਹੀਂ ਮੁੜਿਆ। ਚਰਨਜੀਤ ਸਿੰਘ ਚੰਨੀ ਤਾਂ ਲੋਕਾਂ ਤੋਂ ਮੂੰਹ ਮੋੜ ਕੇ ਆਏ ਆ ਇੱਥੇ ਚਮਕੌਰ ਸਾਹਿਬ ਤੋਂ। ਲੋਕ ਉੱਥੇ ਲੱਭ ਰਹੇ ਆ ਚੰਨੀ ਸਾਹਿਬ ਕਿੱਥੇ ਨੇ, ਕਿੰਨੀ ਦੇਰ ਹੋ ਗਈ ਇਹਨਾਂ ਦੇ ਹਲਕੇ ਦੇ ਵਿੱਚ ਕਦੀ ਮੂੰਹ ਨਹੀਂ ਕੀਤਾ। ਮੈਂ ਤਾਂ ਇੱਥੇ ਹੀ ਆ। ਹਾਂ, ਇਹ ਗੱਲ ਹੈਗੀ ਹੈ ਕਿ ਰੂਲਿੰਗ ਪਾਰਟੀ ਦੇ ਵਿੱਚ ਜਾਵਾਂਗੇ ਤਾਂ ਸ਼ਹਿਰ ਦੇ ਲਈ ਚਾਰ ਕੰਮ ਵੀ ਚੰਗੇ ਕਰਾ ਦੇਵਾਂਗੇ। ਹੋਰ ਆਪਣਾ ਕੀ ਮਕਸਦ ਹੈ? ਅਗਰ ਇੱਕ ਵਾਰੀ ਘਰੋਂ ਪੈਰ ਪੁੱਟਿਆ ਹੀ ਹੈ, ਪਾਰਟੀ ਬਦਲੀ ਹੈ, ਤਾਂ ਫਿਰ ਜਿਹੜੀ ਹੈ ਸ਼ਹਿਰ ਦੀ ਬਿਹਤਰੀ ਦੇ ਲਈ ਜਿਹੜੇ ਮੇਰੇ ਆ ਫੈਸਲੇ ਆ, ਸਿਰਫ ਸ਼ਹਿਰ ਦੀ ਬਿਹਤਰੀ ਲਈ।
ਅੱਛਾ, ਪਹਿਲਾਂ ਤੁਸੀਂ ਐਮਪੀ ਰਹੇ, ਐਮਪੀ ਰਹਿੰਦੇ ਆ, ਤੁਹਾਨੂੰ ਕੀ ਲੱਗਦਾ ਕਿਹੜੇ ਕੰਮ ਜਿਹੜੇ ਨੇ ਉਹ ਨਹੀਂ ਹੋਏ? ਜਦੋਂ ਤੁਸੀਂ ਬੀਜੇਪੀ ਦੇ ਹੁਣ ਵਿੱਚ ਆਏ ਹੋ, ਜੇਕਰ ਜਿੱਤਦੇ ਹੋ ਤਾਂ ਕਿਹੜੇ ਕੰਮ ਤੁਸੀਂ ਕਰ ਦੋਗੇ?
ਦੇਖੋ, ਜਿਹੜੇ ਤਾਂ ਪੰਜਾਬ ਸਰਕਾਰ ਦੇ ਇਖਤਿਆਰੀ ਕੰਮ ਸਨ, ਇੱਥੇ ਲੋਕਲ ਕਿੰਨੀਆਂ ਸੜਕਾਂ ਬਣਨ ਵਾਲੀਆਂ, ਕਿੰਨੇ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਹੈ, ਫਿਰਨੀਆਂ ਦੇ ਕੰਮ ਹੈ, ਬੁਰੇ ਹਾਲ ਹੈ ਪਿੰਡਾਂ ਦੇ ਅੰਦਰ ਸੜਕਾਂ ਦੇ, ਸ਼ਹਿਰਾਂ ਦੇ ਵਿੱਚ ਜਿਹੜੀ ਹੈ ਕੂੜੇ ਦੀ ਵਿਵਸਥਾ ਇੰਨੀ ਹੈ ਕਿ ਹਰ ਪਾਸੇ ਗੰਦਗੀ ਗੰਦਗੀ ਜਿਹੜੀ ਨਜ਼ਰ ਆਉਂਦੀ ਹੈ। ਅਜੇ ਤੱਕ ਸਰਕਾਰ ਹੈ ਜਿਹੜੀ ਕੂੜਾ ਵੀ ਨਹੀਂ ਸਾਫ਼ ਕਰਵਾ ਸਕੀ। ਸੋ ਇਸ ਕਰਕੇ ਹੀ ਜਿਹੜੇ ਫੈਸਲੇ ਲਏ।
ਅੱਛਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਬਈ ਅਸੀਂ ਜਿੱਤਾਂਗੇ, ਦੂਜੇ ਪਾਸੇ ਕਾਂਗਰਸ ਇਲਜ਼ਾਮ ਲਗਾ ਰਹੀ ਹੈ ਕਿ ਬਈ ਰਾਮ ਦੇ ਨਾਂ ਤੇ ਕਿੰਨੀ ਵੋਟ ਲਵਾਂਗੇ, ਇਸ ਵਾਰੀ ਪੰਜਾਬ ਦੇ ਵਿੱਚ ਰਾਮ ਦੇ ਨਾਮ ਤੇ ਵੋਟ ਨਹੀਂ ਮਿਲੇਗੀ।
ਦੇਖੋ, ਗੱਲ ਹੈ ਕਿ ਪ੍ਰਭੂ ਰਾਮ ਜੀ ਹੈ ਜਿਹੜੇ, ਉਹ ਹਰ ਇੱਕ ਨੂੰ ਆਸ਼ੀਰਵਾਦ ਦਿੰਦੇ ਆ।
ਠੀਕ ਹੈ, ਚੰਨੀ ਸਾਹਿਬ ਵੀ ਉੱਥੇ ਆਸ਼ੀਰਵਾਦ ਲੈਣ ਦੇ ਲਈ ਗਏ ਸੀ। ਤਾਂ ਗੱਲ ਹੈ ਕਿ ਜਿਹੜੇ ਸਾਡੇ ਧਾਰਮਿਕ ਸਥਾਨ ਹੈ, ਉਹ ਵੋਟਾਂ ਦੇ ਕੇਂਦਰ ਨਹੀਂ ਹੈ, ਉਹ ਸ਼ਰਧਾ ਦੇ ਕੇਂਦਰ ਹੈ। ਤਾਂ ਕਾਂਗਰਸ ਹੈ ਜਿਹੜੀ ਇਹਨੂੰ ਵੋਟਾਂ ਦੇ ਨਾਲ ਤੋਲਦੀ ਹੈ। ਔਰ ਅਗਰ ਕਾਂਗਰਸ ਦੇ ਅੰਦਰ ਇੰਨੀ ਸ਼ਰਧਾ ਸੀਗੀ ਤਾਂ ਕਾਂਗਰਸ ਨੇ ਬਾਈਕਾਟ ਕਿਉਂ ਕੀਤਾ? ਠੀਕ ਹੈ, ਜਿਸ ਦਿਨ ਪ੍ਰਧਾਨ ਮੰਤਰੀ ਸਾਹਿਬ, ਰੂਲਿੰਗ ਵਾਲੇ ਲੋਕ ਜਿਸ ਦਿਨ ਗਏ ਆ, ਤੁਸੀਂ ਨਾ ਜਾਓ ਉਸ ਦਿਨ, ਬਾਅਦ ਚ ਚਲੇ ਜਾਓ ਮੱਥਾ ਟੇਕਣ ਦੇ ਲਈ, ਕੋਈ ਨਾ ਕਰਦਾ ਉੱਥੇ? ਆ ਹੁਣ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਪਾਰਟੀ ਹੈ, ਇਹਨਾਂ ਨੇ ਬਾਈਕਾਟ ਕੀਤਾ ਪ੍ਰਭੂ ਰਾਮ ਜੀ ਦੇ ਮੰਦਿਰ ਦਾ। ਇਹ ਦੱਸਣ, ਰਾਹੁਲ ਗਾਂਧੀ, ਸੋਨੀਆ ਗਾਂਧੀ ਉੱਥੇ ਮੱਥਾ ਟੇਕਣ ਕਿਉਂ ਨਹੀਂ ਗਏ? ਸਾਰੀਆਂ ਪਾਰਟੀਆਂ ਦੇ ਲੋਕ ਗਏ ਆ, ਇਹਨਾਂ ਨੂੰ ਕੋਈ ਅਲਰਜੀ ਹੈ?
ਸ਼ਹੀਦਾਂ ਦੇ ਉੱਪਰ ਕਾਫੀ ਰਾਜਨੀਤੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕਾਂਗਰਸ ਬਾਰ-ਬਾਰ ਇਲਜ਼ਾਮ ਲਗਾ ਰਹੀ ਹੈ ਕਿ ਬੀਜੇਪੀ ਜਦੋਂ ਵੀ ਇਲੈਕਸ਼ਨ ਹੁੰਦਾ ਹੈ, ਬੀਜੇਪੀ ਕਈ ਕਿਤੇ ਨਾ ਕਿਤੇ ਸ਼ਹੀਦ ਜਵਾਨ ਜਿਹੜੇ ਨੇ ਉਹ ਸ਼ਹੀਦ ਕਰਾਉਂਦੀ ਹੈ ਤੇ ਉਸ ਤੋਂ ਬਾਅਦ ਪੋਲਿਟਿਕਸ ਜਿਹੜੀ ਹੈ ਉਸ ਦੇ ਉੱਪਰ ਖੇਡਦੀ ਹੈ। ਪੁੰਛ ਦੇ ਵਿੱਚ ਜੋ ਕੁਝ ਹੋਇਆ ਉਸ ਨੂੰ ਲੈ ਕੇ ਇਹ ਬਿਆਨ ਦਿੱਤਾ ਗਿਆ।
ਦੇਖੋ, ਬੜਾ ਮੰਦਭਾਗੀ ਬਿਆਨ ਆ ਜਿਹੜਾ ਚਰਨਜੀਤ ਸਿੰਘ ਚੰਨੀ ਨੇ ਦਿੱਤਾ ਹੈ। ਚਰਨਜੀਤ ਸਿੰਘ ਚੰਨੀ ਜਿਹੜੇ ਹੈ, ਉਹ ਹਮੇਸ਼ਾ ਉਹਨਾਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਤਾਂ ਹੈ ਨਹੀਂ। ਜਦੋਂ ਤੁਹਾਨੂੰ ਯਾਦ ਹੈ, ਇੱਥੇ ਇੱਕ ਵੀਡੀਓ ਵਾਇਰਲ ਹੋ ਰਿਹਾ, ਮੈਂ ਦੇਖ ਰਿਹਾ, ਅੱਜ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਕਿ ਆਪੋਜੀਸ਼ਨ 'ਚ ਰਹਿੰਦਿਆਂ ਉਹਨਾਂ ਨੂੰ ਸਵਾਲ ਪੁੱਛਿਆ ਗਿਆ ਕਿ ਤੁਹਾਡੀ ਪਾਰਟੀ ਨੇ ਕੀ ਕੀਤਾ ਸੀਗਾ 5 ਸਾਲ ਪਿਛਲੇ, ਤਾਂ ਉੱਠ ਕੇ ਕਹਿੰਦੇ ਅਸੀਂ ਪੂਰੇ ਪੰਜਾਬ ਦੇ ਵਿੱਚ ਪੈਚ ਵਰਕ ਕਰਾਇਆ। ਇਦਾਂ ਦੇ ਵਿਜ਼ਨ ਵਾਲੇ ਜਿਹੜੇ ਲੋਕ ਹੈ, ਠੀਕ ਹੈ, ਐਕਸੀਡੈਂਟਲ ਮੁੱਖ ਮੰਤਰੀ ਰਹੇ ਆ ਚਰਨਜੀਤ ਸਿੰਘ ਚੰਨੀ, ਤਾਂ ਕੀ ਲੋਕਾਂ ਦਾ ਭਲਾ ਕਰਨਗੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਦੀ ਸਰਕਾਰ ਨੇ ਸਿਰਫ ਪੈਚ ਵਰਕ ਹੀ ਕਰਾਏ 5 ਸਾਲ? ਕਹਿੰਦੇ ਜੀ ਮੈਨੂੰ ਥੋੜਾ ਜਿਹਾ ਟਾਈਮ ਦਿਓ, ਮੈਂ ਸੋਚ ਕੇ ਦੱਸਾਂਗਾ, ਤਿਆਰੀ ਕਰਕੇ ਆਵਾਂਗਾ। ਓਪੋਜੀਸ਼ਨ ਲੀਡਰ ਕੋਈ ਛੋਟੀ ਪੋਸਟ ਨਹੀਂ ਹੁੰਦੀ। ਤਾਂ ਮੈਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਮੁਕੱਦਰ ਕਿਸਮਤ ਹੈ, ਉਹ ਕੰਮ ਕਰਦੀ ਰਹੀ ਹੈ। ਜੇ ਤਾਂ ਗੁਣਾਂ ਨੂੰ ਦੇਖਾਂ ਤੇ ਗੁਣ ਤੇ ਉਹਨਾਂ ਦੇ ਵਿੱਚ ਟੈਂਟ ਲਾਉਣ ਵਾਲੇ ਹੀ ਹੈ, ਲੀਡਰੀ ਵਾਲੇ ਨਹੀਂ ਹੈ।
ਆਖਰੀ ਸਵਾਲ ਮੇਰਾ, ਨਰਿੰਦਰ ਮੋਦੀ ਜਿੰਨੀ ਵਾਰੀ ਵੀ, ਕਾਂਗਰਸ ਕਹਿੰਦੇ ਕਿ ਨਰਿੰਦਰ ਮੋਦੀ ਜਿੰਨੀ ਵਾਰੀ ਵੀ ਪੰਜਾਬ ਦੇ ਵਿੱਚ ਆਏ ਆ, ਹਮੇਸ਼ਾ ਕਾਂਗਰਸ ਨੂੰ ਫਾਇਦਾ ਹੋਇਆ ਵਾ, ਉਹ ਸਾਡੇ ਪ੍ਰਚਾਰਕ ਨੇ।
ਸੌਰੀ, ਦੁਬਾਰਾ ਬੋਲਿਓ।
ਕਾਂਗਰਸ ਕਹਿ ਰਹੀ ਹੈ ਕਿ ਨਰਿੰਦਰ ਮੋਦੀ ਹੋਰੀ ਜਿੰਨੀ ਵਾਰੀ ਵੀ ਪੰਜਾਬ ਦੇ ਵਿੱਚ ਆਏ ਨੇ ਚੋਣ ਪ੍ਰਚਾਰ ਦੇ ਲਈ, ਉਹ ਕਾਂਗਰਸ ਦਾ ਪ੍ਰਚਾਰ ਕਰਦੇ ਨੇ, ਉਹ ਸਾਡੇ ਪ੍ਰਚਾਰਕ ਨੇ।
ਦੇਖੋ, ਗੱਲ ਹੈ ਕਿ ਕਾਂਗਰਸ ਦੇ ਪ੍ਰਚਾਰਕ ਹੈ, ਇਸੇ ਕਰਕੇ ਕਾਂਗਰਸ ਅੱਜ ਜਿਹੜੀ 40 ਤੋਂ ਵੱਧ ਦੇਸ਼ 'ਚ ਅੰਕੜਾ ਨਹੀਂ ਵੱਧ ਰਿਹਾ ਕਾਂਗਰਸ ਦਾ। ਠੀਕ ਹੈ, ਗੱਲਾਂ ਕਰਨ ਨੂੰ ਜਿਹੜੀਆਂ ਮਰਜ਼ੀ ਕਰ ਲੈਣ, ਪਰ ਅੱਜ ਨਰਿੰਦਰ ਮੋਦੀ ਜੀ ਦੀ ਰਹਿਨੁਮਾਈ ਦੇ ਵਿੱਚ ਪਾਰਟੀ ਦਾ ਜਿਹੜਾ ਟੀਚਾ ਹੈ 400 ਪਾਰ ਦਾ ਆ ਔਰ ਕਾਂਗਰਸ ਦਾ ਟੀਚਾ ਹੈਗਾ 40 ਪਾਰ ਦਾ, ਇੰਨਾ ਫਰਕ ਹੈ। ਕਾਂਗਰਸ ਹੈ ਜਿਹੜੀ ਹੌਲੀ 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 ਹੌਲੀ, ਜਿਸ ਤਰੀਕੇ ਦੇ ਨਾਲ ਕਾਂਗਰਸ ਦੀ ਲੀਡਰਸ਼ਿਪ ਦੀ ਪਾਲਿਸੀ ਹੈ, ਅੱਜ ਕੀ ਕਾਂਗਰਸ ਨੂੰ ਜਲੰਧਰ ਦੇ ਵਿੱਚ ਕੋਈ ਲੀਡਰ ਨਹੀਂ ਲੱਭਿਆ? ਕਾਂਗਰਸ ਦੇ ਜਿਹੜੇ ਟਕਸਾਲੀ ਪਰਿਵਾਰ ਹੈ, ਜਿਹੜੇ 100-100 ਸਾਲ ਤੋਂ ਸੇਵਾ ਕਰ ਰਹੇ ਆ, ਅੱਜ ਕਾਂਗਰਸ ਛੱਡ ਛੱਡ ਕੇ ਜਿਹੜੇ ਪਾਰਟੀਆਂ ਤੋਂ ਜਾ ਰਹੇ ਆ, ਤਾਂ ਵੱਡੇ ਲੀਡਰ ਵੀ ਚਲੇ ਗਏ। ਕਾਂਗਰਸ ਦਾ ਜਿਹੜਾ ਹੌਲੀ ਹੌਲੀ ਸਫਾਇਆ ਹੁੰਦਾ ਜਿਹੜਾ ਨਜ਼ਰ ਆ ਰਿਹਾ, ਇਹ ਕੋਈ ਹੋਰ ਨਹੀਂ ਕਰ ਰਿਹਾ, ਇਹਨਾਂ ਦੀ ਆਪਣੀਆਂ ਪਾਲਿਸੀਆਂ ਕਰ ਰਹੀਆਂ।
ਅੱਛਾ, ਤੁਹਾਡੇ ਉੱਪਰ ਕਾਫੀ ਇਲਜ਼ਾਮ ਲੱਗੇ, ਤੁਹਾਡੇ ਅਤੇ ਸ਼ੀਤਲ ਅੰਗੁਰਾਲ ਉੱਪਰ ਕਾਫੀ ਇਲਜ਼ਾਮ ਚਰਨਜੀਤ ਸਿੰਘ ਚੰਨੀ ਹੋਰੀ ਉਠਾਉਂਦੇ ਨੇ, ਕਹਿੰਦੇ ਨਸ਼ੇ ਦੇ ਵਪਾਰੀ ਰਹੇ, ਨਸ਼ਾ ਵਿਕਦਾ ਰਿਹਾ, ਹੁਣ ਇਹ ਬੀਜੇਪੀ ਦੇ ਵਿੱਚ ਚੱਲ ਗਏ ਨੇ, ਕੁਝ ਸਮੇਂ ਲਈ ਨਸ਼ਾ ਬੰਦ ਹੈ, ਜਦੋਂ ਜੇਕਰ ਇਹ ਜਿੱਤ ਜਾਂਦੇ ਨੇ ਤੇ ਜਲੰਧਰ ਜਿਹੜਾ ਹੈਗਾ ਉਹ ਨਸ਼ਟ ਹੋ ਜਾਵੇਗਾ।
ਚਲੋ, ਮੈਂ ਚੰਨੀ ਸਾਹਿਬ ਨੂੰ ਖੁੱਲਾ ਚੈਲੰਜ ਕਰਨਾ ਕਿ ਚੰਨੀ ਸਾਹਿਬ ਤੇ ਆਮ ਆਦਮੀ ਪਾਰਟੀ ਭਾਈਵਾਲ ਪਾਰਟੀ ਹੈ, ਇਹਨਾਂ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਤੇ ਜੇ ਕੋਈ ਆਪਾਂ ਗਲਤ ਕੰਮ ਕੀਤਾ ਤਾਂ ਫਿਰ ਕਾਰਵਾਈ ਕਰ ਲੈਣੇ, ਪੁਲਿਸ ਇਹਨਾਂ ਦੀ ਹੈ, ਆਪਾਂ ਨੂੰ ਕਾਹਦਾ ਡਰ ਹੈ?
ਠੀਕ ਹੈ, ਸ਼ੁਕਰੀਆ। ਤਾਂ ਬਿਲਕੁਲ ਸੁਸ਼ੀਲ ਕੁਮਾਰ ਰਿੰਕੂ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ, ਤਾਂ ਇਹਨਾਂ ਨੇ ਸਿੱਧਾ ਸਿੱਧਾ ਚਰਨਜੀਤ ਸਿੰਘ ਚੰਨੀ ਉੱਪਰ ਇਲਜ਼ਾਮ ਲਗਾਇਆ ਜਾਂ ਜੋਗੇ ਹੀ ਨੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.